ਜ਼ਮੀਨ ਨਾ ਰਹੀ, ਅਸੀਂ ਪਾਣੀ ਕਿਹੜਾ ਸਿਰ 'ਚ ਮਾਰਨਾ। ਇਸ ਕਰਕੇ ਅਸੀਂ ਅੱਜ ਸਰਕਾਰ ਨੂੰ ਸੁਣਾਉਣੀ ਕਰਨ ਆਏ ਆ। ਪਲਾਟ ਜੇ ਸਰਕਾਰ ਆਪਦੇ ਕੋਲੋਂ ਦੇਵੇ ਤਾਂ ਮੰਨ ਜਾਈਏ, ਸਾਡੀ ਜ਼ਮੀਨ ਸਰਕਾਰ ਨਾ ਖੋਹੇ, ਸਾਨੂੰ ਕਿਤੇ ਪਲਾਟ ਦਿੰਦੀ ਆ, ਫਿਰ ਕੀ ਤਕਲੀਫ ਆ? ਫਿਰ ਤਾਂ ਕਹਿਣਾ ਹੀ ਦੇ ਦਿਓ। ਪਰ ਸਾਡਾ 1 ਕਿੱਲਾ ਜ਼ਮੀਨ ਜੇ ਖੋਹਣੀ ਆ, ਉਹਦੇ ਵਿੱਚੋਂ 7 ਕਨਾਲਾਂ ਜ਼ਮੀਨ ਸਰਕਾਰ ਨੇ ਰੱਖ ਲੈਣੀ ਹੈ, ਇੱਕ ਕਨਾਲ ਦਾ ਮੋੜ ਕੇ ਪਲਾਟ ਦੇਣਾ। ਉਹ ਪਲਾਟ ਕਦੋਂ ਸ਼ਹਿਰ ਵਿਕਸਿਤ ਹੋਊਗਾ, ਨਾ ਹੋਵੇ ਤਾਂ ਕਿੰਨੇ ਸਾਲ ਲੱਗ ਜਾਣਾ, ਤਾਂ ਜਾਣੀ ਮਜਬੂਰੀ ਬਸ 6 ਮਹੀਨੇ ਨੂੰ ਪਲਾਟ ਵੀ ਉਹਨਾਂ ਨੂੰ ਸੰਭਾਉਣਾ ਪਊਗਾ। ਇਹ ਪਾਲਿਸੀ ਠੀਕ ਨਹੀਂ, ਕਿਸਾਨ ਮਾਰੂ ਹੈ।
ਸਰ, ਵੈਸੇ ਤਾਂ ਸਾਡੇ ਸਰਦਾਰ ਮੁੱਖ ਮੰਤਰੀ ਮਾਨ ਜੀ ਬਹੁਤ ਕਹਾਣੀਆਂ ਸੁਣਾਉਂਦੇ ਆ ਕਿ ਅਸੀਂ ਪਾਣੀ ਤੇ ਜਾਂਦੇ ਆ, ਨਾਲ ਗੰਡਾਸਾ ਲੈ ਕੇ ਜਾਂਦੇ ਆ ਮਿੰਟ ਪਿੱਛੇ। ਇੱਥੇ ਤਾਂ ਜੀ 212 ਕਿੱਲੇ 'ਚ 2 ਦਿਨ ਝਾਰੀ ਪੈਂਦੀ ਹੈ ਜੀ, ਤੇ ਦੇਖ ਲੈਣ ਵੀ ਕਿੰਨੇ ਗੰਡਾਸਿਆਂ ਵਾਲੇ ਜਾਣਗੇ ਉੱਥੇ ਤੇ ਕਿੰਨੇ ਪਾਣੀ ਵਾਲੇ ਜਾਣਗੇ, ਤੇ ਫਿਰ ਉਹ ਦੇਖ ਲੈਣ ਵੀ ਅਸੀਂ ਆਪਦੀ ਜ਼ਮੀਨ ਨਹੀਂ ਦੇਵਾਂਗੇ ਜੀ। ਅਸੀਂ 50 ਕਰੋੜ ਨੂੰ ਵੀ ਨਹੀਂ ਕਿੱਲਾ ਵੇਚਾਂਗੇ ਜੀ।
ਦੇਖੋ, ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਹੁਣ ਆਈ ਆ, ਉਹਦੇ ਵਿੱਚ 19 ਜ਼ਿਲ੍ਹਿਆਂ ਦੇ ਵਿੱਚ ਕਿਸੇ 'ਚ 2000, ਕਿਸੇ 'ਚ 1500, ਕਿਸੇ 'ਚ 200 ਕਿੱਲਾ ਜ਼ਮੀਨ ਹੈ ਜਿਹੜੀ ਐਕਵਾਇਰ ਕਰਨ ਦਾ ਜਿਹੜਾ ਉਹਨਾਂ ਨੇ ਐਲਾਨ ਕਰਤਾ। ਮਾਨਸਾ ਦਾ ਇੱਕ ਪਿੰਡ ਹੈ ਠੂਠਿਆਂ ਵਾਲੀ, ਜਿਹੜਾ ਕੈਂਚੀਆਂ ਤੇ ਉਹਨਾਂ ਦੀ ਜ਼ਮੀਨ ਹੈ, ਉਪਜਾਊ ਜ਼ਮੀਨ ਹੈ, ਦਾਣੇ ਵਾਲੀ ਜ਼ਮੀਨ ਹੈ, ਜਿੱਥੇ ਨਹਿਰੀ ਪਾਣੀ ਪੈਂਦਾ। ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਉਹ 212 ਏਕੜ ਦੇ ਵਿੱਚ ਉੱਥੇ ਕੋਈ ਨਵਾਂ ਸ਼ਹਿਰ ਵਸਾਉਣਾ। ਜਿਹੜੀ ਮਾਨਸਾ ਦੇ ਆਲੇ ਦੁਆਲੇ ਕਿੰਨੀਆਂ ਕਲੋਨੀਆਂ ਪਹਿਲਾਂ ਕੱਟੀਆਂ, ਉੱਥੇ ਕੋਈ ਵਸੇਬਾ ਨਹੀਂ, ਉੱਥੇ ਕੋਈ ਸ਼ਹਿਰ ਨਹੀਂ। ਇਸੇ ਤਰ੍ਹਾਂ ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਹੈ ਗੋਬਿੰਦਪੁਰਾ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਥੇ ਵੱਡਾ ਬਿਜਲੀ ਪ੍ਰੋਜੈਕਟ ਲਾਵਾਂਗੇ, ਉੱਥੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ। ਤਾਂ ਉੱਥੇ ਵੀ ਅਸੀਂ ਸੰਘਰਸ਼ ਕੀਤਾ ਸੀ, 150 ਕਿੱਲਾ ਜ਼ਮੀਨ ਬਚਾਈ ਸੀ, ਪਰ 700 ਏਕੜ ਜ਼ਮੀਨ ਉੱਥੇ ਜਿਹੜੇ ਅਵਾਰਾ ਸੂਰ ਫਿਰਦੇ ਆ, ਅਵਾਰਾ ਪਸ਼ੂ ਫਿਰਦੇ ਆ, ਉੱਥੇ ਕੁਝ ਵੀ ਨਾ ਕੋਈ ਥਰਮਲ ਪਲਾਂਟ, ਨਾ ਕੁਝ ਅਜੇ ਤੱਕ ਲੱਗਿਆ ਨਹੀਂ। ਇਹ ਯਾਨੀ ਸਰਕਾਰ ਨੂੰ ਅੱਜ ਜਿਹੜੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਅਸੀਂ ਇੱਥੇ ਆਏ ਹਾਂ, ਕਿਸਾਨ ਜਥੇਬੰਦੀਆਂ ਇਹਨਾਂ ਦੀ ਸਪੋਰਟ ਤੇ ਆਈਆਂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਕੰਪਨੀ ਦੇ ਜ਼ਿਆਦੇ ਸਾਰੀਆਂ ਪਾਰਟੀਆਂ ਤੋਂ ਵੱਧ ਕੇ ਰਖਵਾਲੇ ਬਣਦੇ ਹੋ, ਜਿਹੜੇ ਤੁਹਾਡੀ ਅੱਖ ਹੈ ਕਿ ਅਸੀਂ ਪੰਜਾਬ ਦੀ ਸਾਰੀ ਜ਼ਮੀਨ ਖੋਹ ਕੇ ਕੰਪਨੀਆਂ ਦੇ ਹਵਾਲੇ ਕਰਨੀ ਹੈ, ਇਹਨੂੰ ਭੁੱਲ ਜਾਓ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਹੈ, ਇਹ ਜਿਉਂਦੇ ਜ਼ਮੀਨ ਦੇ ਸਿਰ ਤੇ ਹੈ। ਜੇ ਇੱਥੇ ਆਰਥਿਕ ਹਾਲਤ, ਜੇ ਤਰੱਕੀ ਕੋਈ ਮਾੜੀ ਮੋਟੀ ਹੁੰਦੀ ਆ, ਤਾਂ ਉਹ ਖੇਤੀ ਦੇ ਕਰਕੇ ਹੁੰਦੀ ਹੈ। ਜੇ ਪੰਜਾਬ ਦੇ ਲੋਕ ਚੱਜ ਦੀ ਮਾੜੀ ਮੋਟੀ ਰੋਟੀ ਖਾਂਦੇ ਆ, ਤਾਂ ਉਹ ਖੇਤੀ ਕਰਕੇ ਮਤਲਬ ਖਾਂਦੇ ਆ। ਸੋ ਇਹ 212 ਏਕੜ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ, ਜਿਹੜੀ ਬਿਨਾਂ ਇਕੱਲਾ ਪਲਾਟ, ਮਤਲਬ ਤੁਹਾਨੂੰ 1 ਏਕੜ ਜ਼ਮੀਨ ਮਿਲੇ, 7 ਕਨਾਲਾਂ ਜ਼ਮੀਨ ਉਹਨਾਂ ਦੀ ਲੈ ਲਓ ਤੇ ਉਹਨਾਂ ਨੂੰ ਰੂਪ ਦੇ ਵਿੱਚ ਪਲਾਟ ਦੇ ਵਾਰਾ ਨਹੀਂ ਖਾਂਦੀ। ਇਹਦੇ ਲਈ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਕਰਨੀਆਂ ਪੈਣ, ਅਸੀਂ ਇਹ ਜ਼ਮੀਨ ਦੇ ਵਿੱਚ ਸਰਕਾਰ ਦਾ ਪੈਰ ਨਹੀਂ ਪੈਣ ਦੇਵਾਂਗੇ ਕਿਸੇ ਵੀ ਹਾਲਤ ਦੇ ਵਿੱਚ।
ਪਰ ਮਾਨ ਸਾਹਿਬ ਨੇ ਤਾਂ ਜੀ ਇੱਕ ਗੱਲ ਹੋਰ ਵੀ ਕਹੀ ਹੈ, ਉਹ ਕਹਿੰਦੇ ਆ ਕਿ ਤੁਹਾਡੀ ਮਰਜ਼ੀ ਹੋ, ਜ਼ਮੀਨ ਦੇਣੀ ਹੈ ਦਿਓ, ਨਹੀਂ ਦੇਣੀ ਨਾ ਦਿਓ। ਕੀ ਤੁਹਾਡੇ ਕੋਲੇ ਆਫਰ ਹੈ ਇਸ ਤਰ੍ਹਾਂ ਦਾ ਕੋਈ?
ਹਾਂ, ਘੱਟੋ ਘੱਟ 400 ਕਿਸਾਨ ਬੈਠਾ ਹੈ, ਕਹਿਣ ਵਾਸਤੇ ਆ ਵੀ ਅਸੀਂ ਇੱਕ ਮਰਲਾ ਨਹੀਂ ਦਿੰਦੇ। ਤਾਂ ਜਦੋਂ ਇਹ ਕਿਸਾਨ ਇਕੱਠੇ ਹੋ ਕੇ ਇਹਨਾਂ ਦੇ ਦਰਾਂ ਤੇ ਆ ਕੇ ਕਹਿੰਦੇ ਵੀ ਇੱਕ ਮਰਲਾ ਨਹੀਂ ਦਿੰਦੇ, ਫਿਰ ਸਰਕਾਰ ਆਰਡੀਨੈਂਸ ਜਾਰੀ ਕਿਉਂ ਕਰਦੀ ਹੈ? ਸਰਕਾਰ ਨੂੰ ਵਾਪਸ ਲੈਣਾ ਚਾਹੀਦਾ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਠੂਠਿਆਂ ਵਾਲੀ ਪਿੰਡ ਦੇ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ। ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ। ਬੱਚਾ ਬੱਚੀ ਝੋਕ ਦਿਆਂਗੇ। ਬੱਚਾ ਬੱਚੀ ਝੋਕ ਦਿਆਂਗੇ। ਬੱਚਾ ਬੱਚੀ ਝੋਕ ਦਿਆਂਗੇ। ਕਿਸਾਨਾਂ ਤੋਂ ਧੱਕੇ ਨਾਲ ਜ਼ਮੀਨਾਂ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਸਹਿਮਤੀ ਤੋਂ ਜ਼ਮੀਨਾਂ ਰਿਕਵਾਇਰ ਕਰਨੀਆਂ ਬੰਦ ਕਰੋ। ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਰਿਕਵਾਇਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸੰਯੁਕਤ ਮੋਰਚਾ ਮੁਰਦਾਬਾਦ। ਸੀਮਾ ਏਕਤਾ ਜਿੰਦਾਬਾਦ। ਠੂਠਿਆਂ ਵਾਲੀ ਪਿੰਡ ਦੇ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ। ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ। ਬੱਚਾ ਬੱਚੀ ਝੋਕ ਦਿਆਂਗੇ। ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਜ਼ਮੀਨ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ। ਜ਼ਮੀਨ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਠੂਠਿਆਂ ਵਾਲੀ ਪਿੰਡ ਦੇ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਖੋਹਣ ਦੇਵਾਂਗੇ।